ਚੱਲਦੀ ਹੋਈ ਮਿਹਨਤ ਗਰਾਊਂਡ 'ਚ ਕਬੱਡੀ ਖੇਲਣੇ ਦੀ ਇਹਨਾਂ ਦੀ। ਪਹਿਲਾਂ ਵਾਰਮ ਅਪ ਹੋਣਾ ਇਹਨਾਂ ਨੇ ਸਾਰਿਆਂ ਨੇ। ਆ ਮੁੰਡੇ ਫਾਂਟੋਂ ਵਾਲੇ ਆਏ ਆ। ਆ ਸਰ ਖੜੇ ਦੋ, ਮਿਹਨਤ ਲਵਾਉਂਦੇ ਮੁੰਡਿਆਂ ਦੀ। ਇਹ ਮੁੰਡੇ ਅੰਡਰ 14 ਦੇ ਆ। ਆ ਮੁੰਡਾ ਇੱਕ ਇਕੱਲਾ ਹੀ ਅੰਡਰ 19 ਦਾ, ਇੱਕ ਹੋਰ ਮੁੰਡਾ ਇਹਨਾਂ ਨਾਲ। ਇਹ ਥੱਕ ਗਏ ਘੜੂਕੇ ਨੇ। ਲਾਸਟ ਗੇੜਾ ਆ ਗਿਆ ਨਾ ਸਾਰਿਆਂ ਦਾ। ਇਹ ਫਾਂਟੋਆਂ ਦੇ ਮੁੰਡੇ ਆ, ਅੰਡਰ 17, 19 ਦੇ। ਪੂਰੀ ਮਿਹਨਤ ਚੱਲਦੀ ਹੋਈ ਗਰਾਊਂਡ 'ਚ ਪਿੰਡ ਮੀਆਂ ਬਚਿੰਗਰ ਦੇ। ਅੰਡਰ 14 ਵਾਲੇ ਹਟਾਤੇ ਇਹਨਾਂ ਦੇ, ਸਾਰੇ ਪੂਰੇ ਗੇੜੇ ਹੋ ਗਏ ਤੇ ਅੰਡਰ 17 ਭਜਾ ਰਹੇ ਆ। ਵਜਨ ਉਹਦਾ ਮਾੜਾ ਜਿਹਾ ਜ਼ਿਆਦਾ ਤਾਂ ਕਰਕੇ ਘਟਾ ਰਹੇ ਆ ਭਜਾ ਭਜਾ ਕੇ। ਦੇਖੋ ਸਪੀਡਾਂ ਲੱਗਦੀਆਂ, ਮਿਹਨਤ ਪੂਰੀ ਲੱਗ ਰਹੀ ਹੈ। ਤੇ ਮੁੰਡੇ ਦੇਖੋ, ਜਨੂੰਨ ਦੇਖੋ ਮੁੰਡਿਆਂ ਦਾ। ਫੁੱਲ ਭੱਜ ਕੇ ਗੇੜਾ ਲਾਣਾ, ਇੱਕ ਰਹਿ ਗਿਆ ਉਹ ਮੁੰਡੇ ਦਾ। ਗਰਾਊਂਡ ਦੇਖੋ ਕਿੰਨਾ ਸਾਫ਼ ਹੈ। ਸਰਕਲ ਮਾ ਲੱਗ ਕੇ ਸਾਰੇ ਮੁੰਡੇ। ਚੱਲਦੀ ਹੋਈ ਜੰਪਿੰਗ ਐਕਸਰਸਾਈਜ਼ ਫੁੱਲ ਲੱਗਦੀ ਹੋਈ। ਇੱਥੇ ਬਾਅਦ ਦਿਖਾਉਂਗੇ ਕਬੱਡੀ ਖੇਲਦਿਆਂ ਨੂੰ ਇਹਨਾਂ ਨੂੰ। ਪੂਰੇ ਲੱਤਾਂ ਚੱਲਦੀਆਂ ਹੋਈਆਂ ਫਿਰ। ਅੰਡਰ 17 ਤੇ 19 ਤੇ 14 ਵਿੱਚ ਆ ਤਿੰਨੇ ਮਿਕਸ, ਤਿੰਨੇ ਟੀਮਾਂ। 26 ਤਰੀਕ ਨੂੰ ਇਹਨਾਂ ਨੇ ਖੇਡਣ ਜਾਣਾ ਕੁਰਾਲੀ, ਉੱਥੇ ਦਾ ਵਲੋਗ ਲੈਦਾ ਬਣਾਉਂਗੇ। 27 ਨੂੰ ਪੈ ਜਾਣਾ ਉਹ ਵਲੋਗ, 27 ਜਾਂ 28 ਨੂੰ।
ਐਕਸਰਸਾਈਜ਼ ਦੇਖੋ, 2-2 ਮਿੰਟ ਹਰੇਕ ਐਕਸਰਸਾਈਜ਼ ਲੱਗਦੀ ਹੈ। ਚੇਂਜ ਹੋ ਗਈ ਐਕਸਰਸਾਈਜ਼, ਜੰਪਿੰਗ। ਰਿਲੈਕਸ ਹੋਣ ਲੱਗੇ ਹੁਣ ਸਾਰੇ। ਇੱਥੇ ਬਾਅਦ ਮੈਨੂੰ ਲੱਗਦਾ ਕਬੱਡੀ ਖਿਲਾਉਣਗੇ ਹੁਣ। ਬਾਕੀ ਦੇਖਦੇ ਹਾਂ ਅੱਜ ਕਬੱਡੀ ਖਿਲਾਉਂਦੇ ਕਿਆ ਹੋਰ ਐਕਸਰਸਾਈਜ਼ ਲਾਉਂਦੇ ਆ। ਜਿੱਥੇ ਤੱਕ ਲੱਗਦਾ ਪੂਰੀ ਸਮਾਪਤੀ ਕਰੂੰਗੇ ਤੇ ਕਬੱਡੀ ਖਿਲਾਉਂਗੇ ਨਾਲ। ਸਕੂਲ 'ਚ ਕਬੱਡੀ, ਗਰਾਊਂਡ 'ਚ ਐਕਸਰਸਾਈਜ਼ਾਂ, ਤੇ ਪਹਿਲਾਂ ਦੌੜ ਤੇ ਫਿਰ ਐਕਸਰਸਾਈਜ਼। ਸਰੀਰ ਪੂਰਾ ਖੋਲ੍ਹ ਕੇ ਫਿਰ ਕਬੱਡੀ ਖਿਲਾਉਂਦੇ ਨੇ। ਤੇ ਬਾਅਦ ਲਾਈਨ 'ਚ ਲਾ ਕੇ ਤੇ ਸਪਰਿੰਟਾਂ ਲਵਾਉਂਦੇ ਹੋਏ। ਉਨੀ ਸਪੀਡ ਮੈਂ ਪਿੱਛੇ ਨੂੰ ਭੱਜਣਾ। ਪਹਿਲਾਂ ਐਨ ਥਕਾ ਲੈਣੇ ਤੇ ਉਹ ਤੋਂ ਬਾਅਦ ਖਿਲਾਣੀ ਕਬੱਡੀ। ਚੈੱਕ ਕਰੋ, ਪੂਰੀ ਮਿਹਨਤ ਚੱਲਦੀ ਹੈ। ਬਲੌਗ ਦੇ ਨਾਲ ਹੀ ਜੁੜੇ ਰਹੇ ਕਰੋ, ਪੂਰਾ ਬਲੌਗ ਦੇਖੇ ਕਰੋ। ਤੇ ਹੁਣ ਪਰਾਂ ਨੂੰ ਭਜਾਉਣ ਲੱਗ ਗਏ ਤੇ ਫਿਰ ਇੱਧਰ ਨੂੰ। ਪੂਰੀਆਂ ਐਕਸਰਸਾਈਜ਼ਾਂ ਦੇਖੋ, ਐਨ ਤਰੀਕੇ ਨਾਲ ਕਰਾਉਂਦੇ ਨੇ। ਕਿਸੇ ਨੂੰ ਛੋਟਾ ਨਹੀਂ, ਕਿਸੇ ਨੂੰ ਬੜਾ ਨਹੀਂ, ਇੱਕ ਸਾਰ ਖਿਲਾਉਂਦੇ ਨੇ।
ਤੇਜ਼ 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 ਪਿੱਛੇ, ਤੇਜ਼ ਅੱਗੇ ਆ ਫਿਰ, ਤੇਜ਼ ਤੇਜ਼ ਇਕੱਠੇ ਕਰੋ ਬੰਦੇ ਨਾਲ, ਅੱਗੇ ਵਾਲੇ ਨੂੰ ਇਕੱਠੇ ਕਰੋ। ਚਲੋ ਪਿੱਛੇ, ਚਲੋ ਪਿੱਛੇ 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 ਪਿੱਛੇ।
ਅੰਡਰ 14 ਦੀ ਪੂਰੀ ਮਿਹਨਤ ਚੱਲਦੀ ਹੋਈ ਤੇ ਉੱਧਰ ਅੰਡਰ 17 ਤੇ 19 ਜਾ ਰਹੇ ਹੋਏ, ਉਹਨਾਂ ਨੂੰ ਜ਼ਿਆਦਾ ਥਕਾ ਤੇ ਮਾੜਾ ਜਿਹਾ। ਅੰਡਰ 14 ਵਾਲਿਆਂ ਨੂੰ ਵੀ ਥਕਾ ਰਹੇ ਆ, ਕੁਛ ਲੇਟ ਆਏ ਆ ਦੋ ਚਾਰ ਮੁੰਡੇ।
ਬੈਠੇ ਹੋਣਾ ਠੀਕ ਹੈ।
ਤੇ ਪਹਿਲਾਂ ਦੇ ਜਿਹੜੇ ਲੱਗੇ ਪਏ ਉਹਨਾਂ ਨੂੰ ਜ਼ਿਆਦਾ ਹੀ ਥਕਾ ਦੇਣਾ। ਉਹ ਮੁੰਡਾ ਮਾੜਾ ਜਿਹਾ ਬਿਮਾਰ ਹੋ ਗਿਆ, ਜ਼ਿਆਦਾ ਥੱਕ ਗਏ ਤੇ ਉਹਨਾਂ ਨੂੰ ਰੈਸਟ ਤੇ ਉਹਨਾਂ ਨੂੰ ਹੁਣ ਭਜਾਉਣਗੇ। 14 ਵਾਲਿਆਂ ਨੂੰ ਭੇਜਤੇ ਆ ਗਰਾਊਂਡ 'ਚ, ਸਕੂਲ 'ਚ ਜਿੱਥੇ ਖਿਲਾਉਣੀ ਉਹਨਾਂ ਨੂੰ ਕਬੱਡੀ।
ਤੇ ਅੰਡਰ 17 ਵਾਲਿਆਂ ਨੂੰ ਉੱਥੇ ਲਾਇਆ ਵਾ। ਦੀ ਲਵਾਤੀ ਸਪ੍ਰਿੰਟ ਇੱਕ ਫੁੱਲ ਸਪੀਡ ਮਾ। ਅੰਡਰ 21 ਦੀ ਆ ਗਈ ਹੁਣ। ਅੰਡਰ 17 ਪਹਿਲਾਂ ਖੇਲ ਗਏ।
ਸਟੈਂਡ ਲੈ ਆਂਦਾ।
ਉਹ ਟਾਈਮ ਹੋ ਗਿਆ।
ਆ ਮੈਨੂੰ ਫੜਾ ਦੇ।
ਪ੍ਰੈਕਟਿਸ ਚੱਲਦੀ ਹੋਈ। ਵਾਰਮ ਅਪ ਹੋ ਰਹੇ ਪਹਿਲਾਂ ਖੇਲਣੇ ਤੇ। 21 ਦੀ ਚੱਲਦੀ ਹੋਈ ਰੇਡ। ਇੱਧਰ ਫਾਂਟੋ ਆ, ਉੱਧਰ ਦੋ ਮੁੰਡੇ ਮੀਆਂਪੁਰ ਦੇ।
ਇਹਨੂੰ ਬਦਲ ਯਾਰ, ਇੱਕ ਬੰਦਾ ਇੱਧਰ ਆ, ਗੁਰਕੀਰਤ ਇੱਧਰ ਆਇਆ।
ਆ ਨਾ ਨਾ ਉਹੀ
ਅਮਰ ਚ ਵੜ ਜੂਗਾ।
ਉੱਧਰ ਸਰ ਵੀ ਖੇਲਦੇ ਮੀਆਂਪੁਰ ਦੇ।
ਓਏ ਅਮਰਜੀਤ, ਤੈਨੂੰ ਪਤਾ ਕਿੱਥੇ ਰੇਡ ਪਾਉਂਦਾ ਉਹ ਲਾ ਦੇ ਕੰਨੀ।
ਰੇਡ ਲੈ ਗਏ। ਤੇ ਹੁਣ ਮੁੰਡੇ ਨੇ ਪਾਣੀ ਰੇਡ।
ਗੁਰਕੀਰਤ, ਗੁਰਕੀਰਤ, ਮੈਂ ਤੈਨੂੰ ਕਿਆ ਕਿਹਾ? ਅਮਨੇ ਸੈਂਟਰ ਕੱਢ ਮਾੜਾ ਜਿਹਾ। ਅਮਨੇ ਸਾਲਾ ਤੇਰੇ ਪੈਰ ਟਿਕਦੇ ਨਹੀਂ ਹੈਗੇ।
ਤੇ ਇੱਧਰ ਰੇਡ ਪੈਣ ਲੱਗੀ ਹੋਈ। ਤੇ ਚੱਕ ਲਿਆ।
ਤੂੰ ਨਹੀਂ ਪਾਉਂਦਾ ਰੇਡ? ਪਾ ਪਾ ਪਾ, ਰੁਕ ਜਾ, ਇਹਨੂੰ ਪਾਉਣ ਦੇ ਸੁਰਲੀ ਨੂੰ। ਮੈਂ ਤੇਰੇ ਗਿੱਟੇ ਦੇਖਣੇ ਕਿੰਨੇ ਚੱਕੇ ਤੇ।
ਰੇਡ ਪਾਉਂਦਾ ਹੋਇਆ।
ਤੇਜ਼ ਹੈਗਾ ਗੁਰਕੀਰਤ। ਹਾਂ ਗੁਰਕੀਰਤ ਸਾਹਿਬ ਲੇਟ ਹੈ।
ਤੇ ਚੱਕ ਲਿਆ।
ਚੱਲ ਪਾ ਕੇ ਰੇਡ ਤੂੰ ਜੀ।
ਬੋਨਸ ਨੇ ਫਤਿਹ।
ਆਊਗਾ।
ਸੈਂਟਰ ਦੇ ਲੱਗੇ। ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਕਿੱਥੇ ਆਂਦਾ?
ਬਾਈ ਇੱਕ ਅਟੈਕ ਹੋਰ ਮਾਰਨਾ।
ਟੈਗ ਦਾ ਮਾਰਨ ਨਹੀਂ ਦੇਣਾ ਇਹਨੂੰ ਹੁਣ। ਆ ਵਿੱਚ ਲੈ ਲੈਣਾ, ਦੇਖੀ ਹੁਣ।
ਮਾਰ ਮਾਰ ਮਾਰ, ਹਾਂ ਮਾਰ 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 ਮਾਰ।
ਆਰੇ ਵਿੱਚ ਲੈ ਲਿਆ। ਹੋ ਜਾ ਅੱਗੇ ਆੜੀ, ਅੱਗੇ ਹੋ।
ਹਾਂ ਬਸ ਠੀਕ ਹੈ। ਓਏ ਹਾਂ, ਵੈਰੀ ਗੁੱਡ ਪੁੱਤ, ਸ਼ਾਬਾਸ਼।
ਆ ਚੱਕ ਲਿਆ।
ਜਾ ਬੇ ਅੰਦਰ ਕਾਸ਼। ਹਾਂ
ਆਹ ਕਰਦਾ।
ਸ਼ਾਬਾਸ਼ ਸ਼ਾਬਾਸ਼ ਪੁੱਤ, ਸ਼ਾਬਾਸ਼।
ਦੋ ਨੰਬਰ ਮੈਂ ਹੁਣ ਪਾਲੂਗਾ, ਲੈ ਆ ਗਈ।
ਓ ਸਾਲਿਆ, ਲੱਤ ਮਾਰਨੀ, ਲੱਤ ਤੋੜਨੀ ਉਹਦੀ। ਦੁਬਾਰੇ ਬਾਰੇ ਆ ਤੇ ਕੱਲ ਲੱਤ ਪਰ ਕਿਵੇਂ ਚੜਿਆ।
ਨਾਲੇ ਰੇਡ 'ਤੇ ਚੜ ਗਿਆ ਤਾਂ।
ਅਮਨੇ ਸੈਂਟਰ ਨਹੀਂ ਕੱਢਦਾ।
ਤੇ
ਅਮਨੇ ਆ ਦੇਖ ਵੇਖੋ ਤੇਰੇ ਹੁਣ ਜਿੱਤੀ ਵੀ ਨਹੀਂ। ਆ ਵੈਰੀ ਗੁੱਡ, ਸ਼ਾਬਾਸ਼। ਲੱਤ ਟਕਾ ਕੇ ਮਾਰਨੀ ਤੇ ਮੂੰਹ ਤੇ ਮਾਰਨੀ ਇਹਦੇ।
ਲੱਤ ਜਿਹਦੀ ਫੜ ਲਈ ਤੇ ਮਾਰੀ।
ਮਨਵੀਰ, ਕੁਛ ਨਹੀਂ, ਤੇਰਾ ਜ਼ੀਰੋ ਹੈ। ਆ ਵੈਰੀ ਗੁੱਡ। ਆ
ਤੇ ਫੜ ਲਿਆ। ਨਹੀਂ ਲੱਗਿਆ ਨਹੀਂ।
ਨਹੀਂ ਲੱਗਿਆ ਓਏ, ਨਹੀਂ ਲੱਗਿਆ।
ਸਾਰੀ ਟੀਮ ਲਿਆਇਆ ਤਾਂ।
ਚੱਲ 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 ਚੱਲ।
ਮਨਵੀਰ ਆ ਗਿਆ ਰੇਡ ਪਾਣ
ਮਨਵੀਰ ਜਾਣਾ ਨਹੀਂ, ਗਾਹਾਂ ਨਹੀਂ ਜਾਣਾ। ਮਨਵੀਰ ਸੇ ਪਾਉਣੀ ਹੈ। ਮੈਂ ਕਿਹਾ ਗਾਹਾਂ ਨਹੀਂ ਜਾਣਾ ਤਾਂ ਸੇ ਪਾਉਣੀ ਹੈ ਤੈਨੂੰ। ਲੈ ਗਿਆ ਨੰਬਰ, ਉਹ ਲੈ ਗਿਆ।
ਤੇ ਸਿੱਟਤਾ ਤੇ ਰੇਡ ਸੇਫ,
ਬਾਅਦ ਚ ਲਾਇਆ ਆ। ਉਹ ਰੋੜੀ ਚੱਕ, ਉਹ ਕਿੱਥੇ ਵੀ ਰੋੜੀ ਚੱਕ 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 ਲੈਣ ਦੇ ਕੋ ਸੈਂਟਰ ਲੈਣ ਦੇ। ਆ ਗਿਆ ਆਕਾਸ਼, ਆ ਗਿਆ, ਆ ਗਿਆ, ਆ ਗਿਆ। ਅੱਛਾ ਸਾਲਾ। ਸੈਂਟਰ ਲਾ ਪਹਿਲਾਂ, ਕੰਨੀ ਲਾ। ਆ ਵੈਰੀ ਗੁੱਡ। ਪਹਿਲਾਂ ਦੂਆ ਹੱਥ ਲਾਉਣਾ ਇਹਨੇ ਪੁੱਜਣਾ ਲਵਾਉਣਾ ਦਾ, ਇਹਨੇ ਨਹੀਂ ਚਲਾਉਣਾ ਹੈਗਾ।
ਚੱਲ ਲੈਣੀ।
ਆ ਗਿਆ, ਆ ਗਿਆ।
ਰੇਡਰ ਆਊਟ।
ਸੈਂਟਰ ਲਾਇਓ ਸਰ, ਸੈਂਟਰ ਲਾਇਓ। ਤੁਸੀਂ ਆਪ ਲਾਇਓ ਸੈਂਟਰ ਮਾੜਾ ਜਿਹਾ ਲਾਇਓ ਕਰਾ ਸੈਂਟਰ ਆਪ।
ਦੇਖੋ ਅੰਡਰ 17 ਦੇ ਨਿਆਣੇ ਬੈਠੇ ਹੋਏ ਦਰਸ਼ਕ ਵੀਰ, 14 ਦੇ ਇਹ।
ਅਮਨੇ
ਕੁਝ ਮੁੰਡੇ ਉਹ ਬੈਠੇ
ਜਸ਼ਨ, ਇਹ ਹੱਥ ਮਾਰਨਾ ਪੁੱਤ, ਕੋਈ ਗੱਲ ਨਹੀਂ, ਕੋਈ ਨਾ ਕੋਈ ਨਾ, ਹੱਥ ਮਾਰਨਾ ਪੁੱਤ, ਬਸ ਠੀਕ ਹੈ, ਬਹੁਤ ਸੋਹਣਾ ਲੱਗਿਆ ਤਾਂ।
ਤੇ ਬਾਹਰ ਆਊਟ ਰੇਡਰ
ਮੋਟੂ ਮੋਟੂ ਆ ਬੋਗਲਾ ਬੈਠਾ ਜੀ।
ਉਹ ਸਾਲੇ ਐਡਵਾਂਸ ਹੈਗੇ ਨੇ ਕੰਮ, ਇੰਨਾ ਐਡਵਾਂਸ ਤੁਹਾਨੂੰ ਲਾਲੂ ਨਾਲ ਲੱਗਣਾ, ਹੋਰ ਕਿਸੇ ਨਾਲ ਨਹੀਂ ਲੱਗਣਾ ਹੈਗਾ।
ਮੋਟੂ ਬੈਠੇ।
ਬਾਕੀ ਸਾਰੇ ਉਹੀ ਕੁਛ ਹੈਗੇ।
ਤੇ ਰੇਡ ਪੈਂਦੀ ਹੋਈ, ਫਰੰਟ ਵਾਲੇ ਮੁੰਡੇ ਰੇਡ ਪਾਉਂਦੇ ਹੋਏ ਤੇ ਲੈ ਗਿਆ 5-6 ਬੰਦੇ
ਇਹਨੂੰ ਟਕਾ ਕੇ ਲੱਗਿਆ, ਤੋੜ ਦੂੰਗਾ ਉਹਦਾ ਕੁਛ। ਚੱਕ ਲਾ ਲੰਬਾ ਲੰਬਾ ਅਟੈਕ, ਲੱਤ ਨਾਲ ਕੋਲ ਲੈ ਕੇ ਜਾ ਉਹਦੇ, ਲੱਤ ਨਾਲ ਕੋਲ ਲੈ ਕੇ ਜਾ। ਆਦੇ ਅਮਰਜੀਤ ਲੱਤ ਦੇਖ ਲੈ, ਅਮਰਜੀਤ ਦਾ ਪੈਰ, ਅਮਰਜੀਤ ਦਾ ਪੈਰ ਦੇਖ ਲੈ ਕਿੱਥੇ, ਤੈਨੂੰ ਮੈਂ ਕਹੀ ਜਾਂਦਾ ਅਮਰਜੀਤ ਦਾ ਪੈਰ।
ਤੇ ਰੇਡ ਲੈ ਗਏ।
ਆਕਾਸ਼ ਆ ਗਿਆ, ਆਕਾਸ਼।
ਮਾਰੇ ਸੈਂਟਰ ਕੱਢੋਗੇ।
ਆਕਾਸ਼ ਉੱਡ ਜਾਂਦਾ ਏ ਹਵਾ ਮਾ।
ਦੇਖ ਲਓ, ਹਾਂ ਜਾ ਯਾਰ, ਦੇਖ ਲੈ ਮੈਨੂੰ ਵੀ ਕਿੱਥੇ ਬਾਉਂਸ ਕਰਿਆ ਨਾ। ਉਹਨੇ ਗਾਹ ਵੀ ਕਰ ਦੇਣਾ ਬਾਉਂਸ ਜੇ ਕਹਾ ਉਹਨੂੰ ਮੈਂ।
ਤੇ ਰੇਡ ਲੈ ਗਿਆ।
ਤੈਂ ਛੱਡੀ ਗੁਰਕੀਰਤ ਤੈਂ।
ਹੋ ਗਈ ਇਹਨਾਂ ਦੀ ਅੰਡਰ 21 ਵਾਲਿਆਂ ਦੀ
ਉਧਰ ਉਹ ਕਹਿੰਦਾ ਮੇਰਾ ਸਾਹ ਨਹੀਂ ਆਉਂਦਾ ਮੈਨੂੰ। ਮੈਂ ਭਾਈ ਉਹ ਕਹਿੰਦਾ ਮੈਂ ਤਾਂ ਪਰੌਂਠਾ ਖਾਣਾ ਨਹੀਂ, ਮੈਂ ਤਾਂ ਖਾ ਲਿਆ, ਹੁਣ ਕਰੇਗਾ ਤੁਸੀਂ ਖਾ ਲਓ।
ਦੀ ਸਿਲੈਕਸ਼ਨ। ਇਹ ਮੁੰਡਾ ਕਰਦਾ ਹੋਇਆ।
ਕਮਰ ਗਿਆ। ਹੋਰ ਤੁਹਾਡੇ ਮੈਂ ਕਿਹੜਾ ਕਰਨੀ ਆ?
ਪਹਿਲਾਂ ਮੀਆਂ ਆਪਣੇ ਹੱਥ ਖੜੇ ਕਰੋ ਬਈ, ਮੀਆਂ ਆਪਣੇ ਹੱਥ ਖੜੇ ਕਰੋ ਜੀ।
ਲੰਬੜ ਢਿੱਲਾ ਖੇਡ ਰਿਹਾ ਲੱਗਦਾ ਅੱਜ। ਲੰਬੜ ਹੋ ਜਾ ਖੜਾ। ਆ ਕਰਾਲੀ ਵਾਲੀ।
ਹਾਂ ਹਾਂ, ਉਹਨੂੰ ਤੇ ਤੂੰ ਕਰ।
ਹੋ ਜਾ।
ਆਹ ਕਰਾਲੀ ਦਾ ਨਹੀਂ ਹੈਗਾ ਨਾ, ਆਹ ਨਹੀਂ।
ਕਰਾਲੀ ਦਾ ਨਹੀਂ ਹੈਗਾ, ਤੂੰ ਕਰਾਲੀ ਦਾ ਏ। ਹੋ ਜਾ ਫਿਰ। ਕਿੰਨੇ ਹੋ ਗਏ? ਇੱਕ ਸਮਰ ਹੋ ਗਿਆ ਨਾ ਤੁਹਾਡੇ ਮੈਂ। ਹਾਂ,
ਪਹਿਲਾਂ ਆ ਜਾ ਮੋਟੀ ਨਾਲ।
ਹੋ ਜਾ।
ਸਿਲੈਕਸ਼ਨ ਹੁੰਦੀ।
12 ਕਰਨੀ। ਕਰਾਲੀ ਵਾਲੇ ਉੱਠ ਗਏ ਹੋ। ਐ ਤਾਂ ਕਿਆ ਕਰਨਾ ਜੀ, ਇਹਨੂੰ ਵੀ ਚੱਕ ਲਓ ਪਹਿਲਾਂ।
ਬਈ ਤੁਸੀਂ ਨੌ, ਤੁਸੀਂ ਕਿਸੇ ਨਾਲ ਹੁਣ ਲੈਣਾ ਗਿਆ ਇਹਨੂੰ ਪਰਾਂ ਖੜਾ ਇਹਨੂੰ।
ਹੋਰ ਕਿਹੜਾ ਕਿਹੜਾ ਰਹਿ ਗਿਆ?
ਹੱਥ ਖੜੇ ਕਰੋ ਜਿਹੜੇ ਨੇ ਲੈ ਕੇ 17 ਵਾਲੇ।
ਕੈਪਟਨ ਹੋ ਜਾ। ਕਹਿ ਚੱਲ। ਕਿੰਨੇ ਹੋ ਗਏ ਹੁਣ?
3 3 6 3।
ਫਾਂਟਾ ਫੂੰਟਾ ਵਾਲਾ ਤਾਂ ਨਹੀਂ ਰਿਹਾ ਕੋਈ? ਤੂੰ ਵੀ ਰਹਿ ਗਿਆ, ਚੱਲ ਹੋ ਜਾਵੇ ਤੂੰ ਵੀ ਖੜਾ। ਤੂੰ ਕਹਿੰਦੇ ਖੇਡਣਾ
ਹਾਂਜੀ, ਵਧੀਆ ਸਾਹਿਬ, ਵਧੀਆ।
ਸੂਰਜ ਰਹਿ ਗਿਆ, ਸੂਰਜ।
ਹਾਂਜੀ ਹਾਂਜੀ।
ਜਾਉਂਗੇ ਤਾਂ ਸਾਰੇ, ਕੋਈ ਨਹੀਂ।
ਕਿੰਨੇ ਬੱਚੇ ਦਾ ਮੈਂ ਬੋਲ ਵੀਰ? ਚਾਰ। ਇੱਕ ਬਾਈ ਦਾ ਵੀ ਹੈਗਾ।
ਕੁਰਾਲੀ ਦੇ ਤਿੰਨ ਫਾਂਟਵਾਂ ਤੇ ਬਾਕੀ ਮੀਆਂ ਪੱਤੇ।
ਮੈਂ ਕੱਲ 9 ਵਜੇ ਪਿੰਡ ਹੈ ਨਹੀਂ ਕੁਛ।